ਨਮਸਕਾਰ। ਅਸੀਂ ਹਰ ਹਫਤੇ ਜਿਵੇਂ ਕਿਸੇ ਨਾ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਜੋਤੀ ਠਾਕੁਰ, ਮੈਡੀਸਨ ਦੇ, MD medicine. Basically doctor ਸਾਹਿਬ, ਜਿਵੇਂ ਰੂਟੀਨ ਦੇ ਵਿੱਚ ਜੋ ਹੁਣ ਅੱਜ ਕੱਲ੍ਹ ਸਰਦੀਆਂ ਕਰਕੇ ਹੋ ਰਿਹਾ, ਜਿਵੇਂ ਅਧਰੰਗ ਜਿਹਨੂੰ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ, ਜਾਂ ਕਿਸੇ ਦੀ ਦਿਮਾਗ ਦੀ ਨਸ ਫਟ ਗਈ ਜਾਂ ਬੰਦ ਹੋ ਗਈ, ਵੈਸੇ ਆਪਾਂ ਇਹਨੂੰ ਸਟ੍ਰੋਕ ਜੋ ਕਹਿੰਦੇ ਆ, ਕਿਉਂਕਿ ਬੇਸਿਕਲੀ ਇਹ ਕਿਉਂ ਮੈਮ ਜ਼ਿਆਦਾ ਹੁੰਦਾ ਹੈ? ਕਿਉਂਕਿ ਕਾਫੀ ਪੇਸ਼ੈਂਟ ਆ ਰਹੇ ਨੇ ਚੀਜ਼ਾਂ ਦੇ, ਔਰ ਕਿੱਥੇ ਕਿੱਥੇ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ ਸਰ, ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਹੁਣ ਜਿਵੇਂ ਸਰ ਤੁਸੀਂ ਕਿਹਾ ਕਿ ਆਪਣੇ ਕੋਲ ਜਿਹੜੇ ਕੇਸਿਸ ਨੇ ਉਹ ਜ਼ਿਆਦਾ ਆ ਰਹੇ ਨੇ, ਸਪੈਸ਼ਲੀ ਸਰਦੀਆਂ ਦੇ ਵਿੱਚ ਕੇਸਿਸ ਵੱਧ ਜਾਂਦੇ ਨੇ। ਸਰ, ਰੀਜ਼ਨ ਇਹਦੇ ਵਿੱਚ ਕੀ ਹੁੰਦਾ ਕਿ ਪਹਿਲਾਂ ਤਾਂ ਕੁਝ ਫੈਕਟਰਸ ਹੁੰਦੇ ਨੇ ਜਿਹੜੇ ਆਪਾਂ ਪਹਿਲਾਂ ਨਹੀਂ ਧਿਆਨ ਦਿੰਦੇ ਹੈਗੇ, ਜਿਹੜੇ ਕਿ ਇਹਨੂੰ ਪ੍ਰੀਡਿਸਪੋਜ਼ ਕਰਦੇ ਨੇ, ਜਿਨ੍ਹਾਂ ਦੇ ਕਰਕੇ ਇਹ ਰਿਸਕ ਵੱਧਦਾ ਆ, ਜਿਵੇਂ ਕਿ ਬੀਪੀ, ਸ਼ੂਗਰ, ਤੁਹਾਡਾ ਕੋਲੇਸਟ੍ਰੋਲ ਗਾੜਾ ਹੋਣਾ, ਮਤਲਬ ਚਰਬੀ ਖੂਨ ਦੀ ਗਾੜੀ ਹੋਣਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਆਲਰੇਡੀ ਪ੍ਰੈਸਿਪੀਟੇਟਿੰਗ ਫੈਕਟਰਸ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਕੰਟਰੋਲ ਨਹੀਂ ਕਰਦੇ ਹੈਗੇ। ਤੇ ਕੁਝ ਆਪਣਾ ਸਰਦੀਆਂ ਦੇ ਵਿੱਚ ਆਪਾਂ ਇਹ ਕੇਸਿਸ ਜ਼ਿਆਦਾ ਕਿਉਂ ਹੁੰਦੇ ਨੇ? ਕਿਉਂਕਿ ਇੱਕ ਤਾਂ ਸਾਡਾ ਬੀਪੀ ਜਿਹੜਾ ਹੈਗਾ ਨਾਰਮਲੀ ਹੀ ਵੈਸੇ ਵੀ ਸਰਦੀਆਂ ਨਾਲੋਂ, ਮਤਲਬ ਗਰਮੀਆਂ ਨਾਲੋਂ ਸਰਦੀਆਂ 'ਚ ਇਨਕਰੀਜ਼ ਹੋਣਾ ਸ਼ੁਰੂ ਹੋ ਜਾਂਦਾ। ਉਹਦੇ ਵੀ ਕਾਫੀ ਕਾਰਨ ਹੁੰਦੇ ਨੇ। ਇੱਕ ਤਾਂ ਆਪਾਂ ਪਾਣੀ ਦੀ ਇਨਟੇਕ ਘਟਾ ਦਿੰਦੇ ਹਾਂ, ਨਮਕ ਥੋੜ੍ਹਾ ਜ਼ਿਆਦਾ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ ਸਬਜ਼ੀਆਂ ਦੇ ਥਰੂ ਜਾਂ ਮੀਲ ਦੇ ਵਿੱਚ ਜਾਂ ਵੈਸੇ ਵੀ, ਤੇ ਥੋੜ੍ਹੀਆਂ ਆਪਣੀਆਂ ਜਿਹੜੀਆਂ ਨਾੜੀਆਂ ਨੇ ਉਹ ਸਰਦੀਆਂ ਦੇ ਵਿੱਚ ਸੁੰਗੜਦੀਆਂ ਨੇ, ਇਸ ਕਰਕੇ ਪ੍ਰੈਸ਼ਰ ਜਿਹੜਾ ਹੈਗਾ ਆਪਣਾ ਗਰਮੀਆਂ ਨਾਲੋਂ ਸਰਦੀਆਂ 'ਚ ਵੱਧਦਾ ਆ। ਤਾਂ ਉੱਦਾਂ ਉੱਦਾਂ ਹੀ ਸਾਡੇ ਰਿਸਕ ਫੈਕਟਰਸ ਵੀ ਨੇ ਜਿਹੜੇ ਉਹ ਵੀ ਥੋੜ੍ਹਾ ਇਨਕਰੀਜ਼ ਹੋ ਜਾਂਦੇ ਨੇ। ਸੋ ਪੇਸ਼ੈਂਟਸ ਆਪਾਂ ਦੇਖਦੇ ਹਾਂ ਕਿ ਉਹ ਇਗਨੋਰ ਕਰਦੇ ਨੇ ਕਿ ਥੋੜ੍ਹੀ ਦੇਰ, ਕਈਆਂ ਪੇਸ਼ੈਂਟਸ ਨੂੰ ਕੀ ਹੁੰਦਾ ਕਿ ਹਲਕਾ ਜਿਹਾ ਇੱਕ ਹੁੰਦਾ ਨਾਮ ਹੁੰਦੀ ਹੈ ਟਰਮ ਟ੍ਰਾਂਜ਼ੀਐਂਟ ਇਸਕੀਮਿਕ ਅਟੈਕ, ਉਹਨਾਂ ਨੂੰ ਹੁੰਦਾ ਕਿ ਥੋੜ੍ਹੀ ਦੇਰ ਲਈ ਸਿੰਪਟਮਸ ਆਉਂਦੇ ਨੇ ਤੇ ਫਿਰ ਉਹ ਕਈ ਵਾਰੀ ਰਿਜ਼ੋਲਵ ਹੋ ਜਾਂਦੇ ਨੇ ਕਿ ਕਲੌਟ ਆਇਆ ਤੇ ਉਹ ਠੀਕ ਹੈ, ਉਹ ਖੁਦ ਹੀ ਰਿਜ਼ੋਲਵ ਜਾਂ ਡਿਸਪੋਜ਼ ਹੋ ਜਾਂਦਾ, ਤਾਂ ਫਿਰ ਉਹ ਪੇਸ਼ੈਂਟ ਦੇ ਸਿੰਪਟਮਸ ਠੀਕ ਹੋ ਜਾਂਦੇ ਨੇ, ਉਹ ਇਗਨੋਰ ਕਰ ਦਿੰਦੇ ਨੇ। ਉਹ ਕੀ ਸਿੰਪਟਮ ਹੁੰਦੇ ਨੇ ਕਿ ਥੋੜ੍ਹੀ ਜ਼ੁਬਾਨ ਥਥਲਾਈ ਹੈ ਜਾਂ ਪਾਸਾ ਇੱਕ ਸਾਈਡ ਦਾ ਕਮਜ਼ੋਰ ਹੋਇਆ ਸੀ, ਠੀਕ ਹੋ ਗਿਆ, ਆਪਾਂ ਧਿਆਨ ਨਹੀਂ ਦਿੱਤਾ, ਆਪਾਂ ਫਿਰ ਆਪਣੀ ਰੂਟੀਨ ਫੜ ਲਈ ਕਿ ਐਵੇਂ ਹੀ ਹੋਇਆ ਹੋਣਾ। ਬਟ ਉਹ ਤੁਹਾਨੂੰ ਇੱਕ ਰਿਸਕ ਫੈਕਟਰ ਤੁਹਾਡਾ ਜਿਹੜੇ ਸੀਗੇ ਉਹਨਾਂ ਨੇ ਇਸ ਕੰਡੀਸ਼ਨ 'ਚ ਤੁਹਾਨੂੰ ਲੈ ਆਂਦਾ ਕਿ ਇੱਕ ਵਾਰ ਤੁਹਾਨੂੰ ਹੋ ਚੁੱਕਿਆ, ਹੁਣ ਤੁਸੀਂ ਉਹਦੇ 'ਤੇ ਹੋਰ ਵੀ ਜ਼ਿਆਦਾ ਧਿਆਨ ਦੇਣਾ ਤੇ ਉਸੇ ਟਾਈਮ ਆਪਣੇ ਡਾਕਟਰ ਨੂੰ ਵਿਜ਼ਿਟ ਕਰਨਾ ਤਾਂ ਕਿ ਆਪਾਂ ਟਾਈਮਲੀ ਉਹਨਾਂ ਦੀ ਸਕੈਨ ਕਰ ਸਕੀਏ। ਜੇ ਸਾਨੂੰ ਕੁਝ ਲੱਗਦਾ ਆ ਤੇ ਕੁਝ ਟਰੀਟਮੈਂਟ ਇਹੋ ਜਿਹੇ ਹੁੰਦੇ ਨੇ ਜੋ ਕਿ ਸਾਡੇ ਕੋਲ ਅਗਰ ਟਾਈਮਲੀ ਪੇਸ਼ੈਂਟ ਆ ਜਾਂਦਾ ਤਾਂ ਆਪਾਂ ਉਹਨਾਂ ਦੇ ਬਹੁਤ ਵੱਡੇ ਕੰਸੀਕੁਐਂਸਸ ਜੋ ਹੁੰਦੇ ਨੇ ਉਹ ਆਪਾਂ ਬਚਾ ਸਕਦੇ ਹਾਂ। ਸੋ ਟਾਈਮਲੀ ਅਗਰ ਪੇਸ਼ੈਂਟ ਸਾਡੇ ਕੋਲ ਆਉਣ ਤਾਂ ਉਹ ਜ਼ਿਆਦਾ
ਨਹੀਂ ਮੈਮ, ਇੱਕ ਮੈਂ ਇਹ ਵੀ ਦੇਖਿਆ ਬੇਸਿਕਲੀ ਜਿਵੇਂ ਕਿਸੇ ਨੂੰ ਵੀ ਕੋਈ ਦਾ ਮੂੰਹ ਵਿੰਗਾ ਹੋ ਗਿਆ ਮੰਨ ਲਓ, ਫੇਸ਼ੀਅਲ ਪਾਲਸੀ ਜਾਂ ਬੈਲ ਪਾਲਸੀ ਜੋ ਵੀ ਹੋਇਆ ਪੇਸ਼ੈਂਟ ਨੂੰ, ਜਾਂ ਕਈਆਂ ਦੀ ਬਾਂਹ ਕੰਮ ਕਰਨਾ ਬੰਦ ਕਰਦੀ, ਕਈਆਂ ਦੀ ਲੱਤ ਕੰਮ ਕਰਨਾ ਬੰਦ ਕਰਦੀ, ਕਿਉਂਕਿ ਇਹ ਮਰੀਜ਼ਾਂ ਨੂੰ ਨਹੀਂ ਪਤਾ। ਜ਼ਿਆਦਾ ਕਰਕੇ ਕੀ ਕਰਦੇ ਪੇਸ਼ੈਂਟ, ਖਾਸ ਕਰਕੇ ਮੈਂ ਇਹ ਆਪਣੇ ਏਰੀਏ 'ਚ ਕੀ ਸਾਰੇ ਕਿਤੇ ਇਹੀ ਹਾਲ ਹੈ, ਜਿੱਥੇ ਉਹਨਾਂ ਨੇ ਸੁਣਿਆ ਹੁੰਦਾ ਨਾ ਮੈਮ ਵੀ ਫਲਾਣੀ ਜਗ੍ਹਾ ਟੀਕਾ ਲੱਗਦਾ, ਫਲਾਣੀ ਜਗ੍ਹਾ ਲਕਵੇ ਦੀ ਦਵਾਈ ਦਿੰਦਾ ਵਿਚਾਰੇ, ਜਦ ਕਿ ਉਹ ਵਿਚਾਰੇ ਜਿਹੜੇ ਉੱਥੇ ਦਵਾਈ ਦੇ ਰਹੇ ਨੇ, ਮੈਂ ਨਹੀਂ ਕਹਿੰਦਾ ਗਲਤ ਦਵਾਈ ਦੇ ਰਹੇ ਨੇ, ਆਪਾਂ ਇਹ ਵੀ ਨਹੀਂ ਕਹਿੰਦੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਜੋ ਕੋਈ ਨਿਊਰੋ ਸਰਜਨ ਹੈ, ਕੋਈ ਮੈਡੀਸਨ ਹੈ, ਉਹਨੂੰ ਦਵਾਈ ਲਿਖੀ ਹੁੰਦੀ ਕਿਸੇ ਦਾ ਮਰੀਜ਼ ਨੂੰ, ਉਹੀ ਦੇਖ ਦੇਖ ਕੇ ਉਹ ਦਵਾਈਆਂ ਸ਼ੁਰੂ ਕਰ ਦਿੰਦੇ।
ਦੁਬਾਰਾ।
ਲੇਕਿਨ ਨਾ ਵਿਚਾਰੇ ਉਹ ਸੀਟੀ ਕਰਾਉਂਦੇ, ਹੈ ਨਾ?
ਬਿਲਕੁਲ ਸਰ। ਬਿਲਕੁਲ।
ਤੇ ਨਾ ਉਹ, ਜਦ ਕਿ ਜਦੋਂ ਵੀ ਕੋਈ ਅਧਰੰਗ ਹੁੰਦਾ ਹੈ ਨਾ,
ਉਹਦੀ ਟਾਈਪ ਸਰ ਆਪਾਂ ਦੇਖਣੀ ਜ਼ਰੂਰੀ
ਹਾਂ, ਟਾਈਪ ਦੇਖਣੀ ਜ਼ਰੂਰੀ ਹੈ ਵੀ ਇਹ ਦੋਨੇ ਦਵਾਈਆਂ ਆਪੋਜ਼ਿਟ ਹੈ ਇੱਕ ਦੂਜੇ ਦੇ ਨਾ।
ਬਿਲਕੁਲ ਸਰ, ਉਹਦੇ ਬਾਰੇ ਆਪਾਂ ਅਗਰ ਗੱਲ ਕਰੀਏ ਕਿ ਸਿੰਪਟਮ ਤੁਹਾਡੇ ਮੇਬੀ ਸੇਮ ਹੋ ਸਕਦੇ ਨੇ ਪੇਸ਼ੈਂਟ ਦੇ, ਕਿ ਤੁਹਾਡਾ ਪਾਸਾ ਇੱਕ ਸਾਈਡ ਦਾ ਕਮਜ਼ੋਰ ਹੋਇਆ, ਜ਼ੁਬਾਨ ਥਥਲਾਈ ਹੈ, ਪਰ ਮੂੰਹ ਦਾ ਇੱਕ ਪਾਸਾ ਵਿੰਗਾ ਹੋ ਗਿਆ, ਜਾਂ ਪੇਸ਼ੈਂਟ ਇੱਕੋ ਦਮ ਲਾਸ ਆਫ ਕੌਨਸ਼ੀਅਸਨੈਸ, ਕਿ ਮਤਲਬ ਬੇਹੋਸ਼ੀ ਹੋ ਗਿਆ।
ਬੇਹੋਸ਼ੀ
ਤਾਂ ਹੁਣ ਉਹਦੇ ਵਿੱਚ ਕੀ ਹੈ ਕਿ ਜਿਹੜਾ ਅਧਰੰਗ ਹੈ, ਦਿਮਾਗ ਦੇ ਲੈਵਲ ਤੇ ਦੋ ਤਰ੍ਹਾਂ ਦਾ। ਇੱਕ ਹੈ ਕਿ ਤੁਹਾਡੀ ਨਾੜੀਆਂ ਦੇ ਵਿੱਚ ਕਲੌਟ ਆ ਗਿਆ, ਅੱਗੇ ਬਲੱਡ ਸਪਲਾਈ ਜਾ ਹੀ ਨਹੀਂ ਰਹੀ ਹੈ। ਠੀਕ ਹੈ, ਉਹਦੇ ਵਿੱਚ ਕੀ ਹੈ ਕਿ ਆਪਾਂ ਉਹਨਾਂ ਨੂੰ ਖੋਲਣ ਵਾਲੀਆਂ ਦਵਾਈਆਂ ਦੇਣੀਆਂ ਨੇ ਜਾਂ ਜੋ ਵੀ ਕੁਝ ਕਰਨਾ ਪ੍ਰੋਸੀਜਰ, ਤਾਂ ਆਪਾਂ ਨੂੰ ਖੋਲਣਾ ਤਾਂ ਕਿ ਬਲੱਡ ਸਪਲਾਈ ਅੱਗੇ ਜਾ ਸਕੇ। ਇੱਕ ਦੂਜੀ ਕਿਸਮ ਹੈ ਜਿਹਦੇ ਵਿੱਚ ਖੂਨ ਦੀ ਨਾੜੀ ਫਟਦੀ ਹੈ, ਉਹਦੇ ਵਿੱਚ ਤਾਂ ਆਲਰੇਡੀ ਬਲੀਡ ਹੋ ਚੁੱਕਿਆ ਹੈ, ਹਨਾ, ਤੇ ਉਹਦੇ ਵਿੱਚ ਆਪਾਂ ਟ੍ਰੀਟਮੈਂਟ ਅਲੱਗ ਤਰ੍ਹਾਂ ਦਾ ਕਰਨਾ ਕਿ ਆਪਾਂ ਉੱਥੇ ਟ੍ਰੀਟਮੈਂਟ ਉਲਟਾ ਹੈ।
ਦੋਨੋਂ opposite, ਇੱਕ ਦੂਜੇ ਦੇ ਉਲਟੇ, ਹਾਂ।
ਹੁਣ ਆਪਾਂ ਅਗਰ ਕਿਤੇ ਬਾਹਰ ਜਾਂਦੇ ਆ, ਅਗਰ ਆਪਾਂ ਪੇਸ਼ੈਂਟ ਦੀ ਸੀਟੀ ਜਾਂ ਐਮਆਰਆਈ ਜੋ ਵੀ ਉਸ ਟਾਈਮ ਤੇ ਚਾਹੀਦਾ ਹੈ ਪੇਸ਼ੈਂਟ ਨੂੰ, ਅਗਰ ਆਪਾਂ ਉਹੀ ਨਹੀਂ ਕਰਵਾਉਂਦੇ, ਹੁਣ ਕੀ ਹੁੰਦਾ ਕਿ ਪੇਸ਼ੈਂਟ ਦੀ ਉੱਪਰ ਬਲੀਡਿੰਗ ਹੋਈ ਹੁੰਦੀ ਹੈ ਔਰ ਪੇਸ਼ੈਂਟ ਆਂਦੇ ਵੀ ਨੇ ਇਹ ਜੇ ਕਿ ਬਾਹਰੋਂ ਖੂਨ ਪਤਲੇ ਦੀ ਦਵਾਈ ਦਿੱਤੀ, ਉਹਦੇ ਨਾਲ ਕੀ ਹੁੰਦਾ, ਤੁਹਾਡਾ ਕੰਮ ਹੋਰ ਖਰਾਬ ਹੋ ਜਾਂਦਾ, ਉੱਪਰ ਬਲੀਡਿੰਗ ਜੋ ਪਈ ਸੀ ਉਹ ਇਨਕਰੀਜ਼ ਹੋ ਜਾਂਦੀ ਹੈ। ਜਦ ਤੱਕ ਸਾਡੇ ਕੋਲ ਪੇਸ਼ੈਂਟ ਆਂਦਾ, ਫਿਰ ਆਪਾਂ ਵੀ ਓਨਾ ਹੀ ਕਰ ਸਕਦੇ ਹਾਂ ਜਿੰਨਾ ਉਸ ਟਾਈਮ ਤੇ ਹੋ ਸਕਦਾ। ਆਲਰੇਡੀ ਕਈ ਚੀਜ਼ਾਂ ਖਰਾਬ ਹੋ ਚੁੱਕੀਆਂ। ਔਰ ਇੱਕ ਜਿਹੜੀ ਦੂਸਰੀ ਕਿਸਮ ਹੈ, ਜਦੋਂ ਨਾੜੀ ਬੰਦ ਹੋ ਜਾਂਦੀ ਹੈ, ਉਹਦੇ ਵਿੱਚ ਸਾਡੇ ਕੋਲ ਇੱਕ ਵਿੰਡੋ ਪੀਰੀਅਡ ਨਾਮ ਦੀ ਚੀਜ਼ ਹੁੰਦੀ ਹੈ ਕਿ ਅਗਰ 4.5 ਆਵਰਸ ਦੇ ਵਿੱਚ ਸਾਡੇ ਕੋਲ ਪੇਸ਼ੈਂਟ ਆ ਜਾਂਦਾ ਹੈ, ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕਲੌਟ ਹੈ, ਨਾੜੀ ਬੰਦ ਹੋਣ ਕਰਕੇ ਉਹਨੂੰ ਇਹ ਸਿੰਪਟਮਸ ਹੈ, ਤੇ ਉਹਦੇ ਵਿੱਚ ਆਪਾਂ ਫਿਰ ਇੱਕ ਸਪੈਸ਼ਲ ਟਾਈਪ ਦਾ ਟੀਕਾ ਲਗਾਉਂਦੇ ਹਾਂ। ਉਹ ਇੱਕ ਵਿੰਡੋ ਪੀਰੀਅਡ ਹੈ ਜਿਹਦੇ ਵਿੱਚ ਆਪਾਂ ਉਹ ਲਗਾ ਸਕਦੇ ਉਹਦਾ ਬੈਨੀਫਿਟ ਉਹਨਾਂ ਹੋਏਗਾ, ਉਸ ਤੋਂ ਬਾਅਦ ਬੈਨੀਫਿਟ ਜਾਂ ਰਿਸਕ ਉਹਦਾ ਕੁਝ ਕਹਿ ਨਹੀਂ ਸਕਦੇ ਹੈਗੇ।
ਉਹਦਾ ਬੈਨੀਫਿਟ ਹੋਏਗਾ।
ਸੋ ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਅੱਛੇ ਕਿਸੇ ਹਸਪੀਟਲ ਜਾਂ ਡਾਕਟਰ ਕੋਲ ਰਿਪੋਰਟ ਕਰੋ ਤਾਂ ਕਿ ਟਾਈਮਲੀ ਤੁਹਾਡੀ ਸੀਟੀ ਐਮਆਰਆਈ ਕਰਕੇ ਟਾਈਪ ਆਫ ਤੁਹਾਡਾ ਜਿਹੜਾ ਸਟ੍ਰੋਕ ਪਤਾ ਕੀਤਾ ਜਾ ਸਕੇ ਅਤੇ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਜਾ ਸਕੇ।
ਬਿਲਕੁਲ, ਕਿਉਂਕਿ ਨਾ ਜਿਹੜਾ ਮੈਂ ਦੇਖਿਆ ਜਿਵੇਂ ਪੇਸ਼ੈਂਟਾਂ ਨੂੰ ਪਤਾ ਵੀ ਨਹੀਂ ਹੁੰਦਾ ਤੇ ਘਰਦਿਆਂ ਨੂੰ ਵੀ ਪਤਾ ਨਹੀਂ ਹੁੰਦਾ। ਖਾਸ ਕਰਕੇ ਮੈਂ ਬਾਰ-ਬਾਰ ਰਿਕੁਐਸਟ ਕਰਦਾ ਕਿ ਉਹ ਜਿਹੜੇ ਵੀ ਮਰੀਜ਼ ਕਿਸੇ ਵੀ, ਕਈ ਵਾਰੀ ਪੇਸ਼ੈਂਟ ਨੇ ਵੈਸੇ ਵੀ ਕਹਿਤਾ ਮੇਰੀ ਬਾਂਹ ਸੁੰਨ ਹੈ, ਉਹ ਅਧਰੰਗ ਵਾਲੇ ਡਾਕਟਰ ਕੋਲ ਚਲਾ ਗਿਆ ਜਿਹੜੇ ਨਾਂ ਤੇ ਮਸ਼ਹੂਰ ਹੁੰਦੇ ਨੇ, ਉਹਨਾਂ ਨੇ ਫਿਰ ਵੀ ਉਹਨੂੰ ਅਧਰੰਗ ਦੀ ਦਵਾਈ ਪਾ ਦੇਣੀ, ਉਹਨੂੰ ਪਤਾ ਹੀ ਨਹੀਂ ਹੈ ਵਿਚਾਰੇ ਨੂੰ।
ਹਾਂਜੀ, ਬਿਲਕੁਲ ਸਰ।
ਕਿ ਨਹੀਂ?
ਨਹੀਂ ਸਰ।
ਕਿਉਂਕਿ ਹੋ ਸਕਦਾ ਉਹ ਵੈਸੇ ਕੋਈ ਨਸ ਦਬੀ ਹੋਈ ਹੈ ਤਾਂ ਕਰਕੇ ਉਹਨੂੰ ਸੁੰਨ ਹੈ ਹੱਥ।
ਬਿਲਕੁਲ ਸਰ, ਬਹੁਤ ਸਾਰੇ ਕਾਰਨ।
ਠੀਕ ਹੈ। ਹਾਂ, ਉਹ ਬੜੇ ਕਾਰਨ ਹੁੰਦੇ। ਬੇਸਿਕਲੀ ਮੈਂ ਰਿਕੁਐਸਟ ਕਰੂੰਗਾ ਕਿਉਂਕਿ ਇਹ ਚੀਜ਼ਾਂ ਵਾਸਤੇ ਥੋੜਾ ਜਿਹਾ ਆਪਾਂ ਨੂੰ ਸਭ ਨੂੰ ਮਤਲਬ ਕਿ ਧਿਆਨ ਦੇਣ ਦੀ ਜ਼ਰੂਰਤ ਹੈ। ਤੁਸੀਂ ਤੁਹਾਡੇ ਫਾਈਨੈਂਸ਼ੀਅਲੀ ਵੀਕ ਹੈ, ਤੁਸੀਂ ਸਰਕਾਰੀ ਹਸਪਤਾਲ ਚੱਲ ਜਾਓ। ਤੁਹਾਨੂੰ ਲੱਗਦਾ ਵੀ ਪ੍ਰਾਈਵੇਟ 'ਚ ਮੇਰਾ ਖਰਚਾ ਜ਼ਿਆਦਾ ਆ ਸਕਦਾ, ਤੁਸੀਂ ਸਰਕਾਰੀ ਹਸਪਤਾਲ ਦੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਬਣੇ ਹੋਏ ਨੇ ਨਾ ਮੈਮ, ਉੱਥੇ ਸੀਟੀ ਸਕੈਨ ਫ੍ਰੀ ਹੈ। ਦੋ ਮੇਰੇ ਖਿਆਲ ਸਸਤੇ 'ਚ ਹੋ ਜਾਂਦਾ, 700-800 ਰੁਪਏ 'ਚ ਹੋ ਜਾਂਦਾ ਹੈ ਨਾ, ਤੇ ਉੱਥੇ ਤੁਸੀਂ ਜਾ ਕੇ ਕਰਾ ਸਕਦੇ। ਕਮ ਸੇ ਕਮ ਤੁਸੀਂ ਆਪਣਾ ਲਾਈਨ ਆਫ ਟ੍ਰੀਟਮੈਂਟ ਠੀਕ ਲਓ, ਹੈ ਨਾ?
ਬਿਲਕੁਲ ਸਰ।
ਇਹ ਨਾ ਹੋਵੇ ਤੁਹਾਡਾ ਟ੍ਰੀਟਮੈਂਟ ਹੀ ਗਲਤ ਹੋ ਰਿਹਾ, ਜਿਹੜਾ ਤੁਸੀਂ ਟਾਈਮ ਮਤਲਬ ਉਧਰ ਖਰਾਬ ਕਰਤਾ ਉਹ ਮੁੜ ਕੇ ਨਹੀਂ ਵਾਪਸ ਆਣਾ, ਹੈ ਨਾ? ਜੇ ਹੋ ਸਕਦਾ ਤੁਹਾਨੂੰ ਸਾਰੀ ਜ਼ਿੰਦਗੀ ਉਨਾ ਹੀ ਲਾਸ ਝੱਲਣਾ ਪਵੇ। ਤੇ ਜਿਸ ਤਰ੍ਹਾਂ ਮੈਮ ਨੇ ਦੱਸਿਆ ਵੀ ਤੁਸੀਂ 4.5 ਘੰਟੇ ਦੇ ਵਿੱਚ ਤੋਂ ਪਹਿਲੇ ਵਿੱਚ ਵਿੱਚ ਆਉਂਦੇ ਆ, ਤੁਹਾਡਾ ਸੀਟੀ ਹੋ ਜਾਂਦਾ ਹੈ, ਤੁਹਾਡਾ ਡਾਇਗਨੋਜ਼ ਹੋ ਜਾਂਦਾ ਹੈ, ਤੇ ਵੀ ਤੁਹਾਡੇ ਨਸ ਬੰਦ ਹੈ ਤਾਂ ਉਹਨੂੰ ਖੋਲ੍ਹਣ ਦਾ ਇੱਕ ਇੰਜੈਕਸ਼ਨ ਸਪੈਸ਼ਲ ਹੁੰਦਾ, ਉਹ 4.5 ਘੰਟੇ ਦੇ ਵਿੱਚ ਵਿੱਚ ਲੱਗ ਜੇ ਤਾਂ ਮਰੀਜ਼ ਦੇ 90% ਜਾਂ 80% ਰਿਜ਼ਲਟ ਹੁੰਦੇ, ਪੇਸ਼ੈਂਟ ਦੁਬਾਰੇ ਨਾਰਮਲ ਹੋ ਜਾਂਦਾ, ਉਹਦਾ ਲੱਤ ਬਾਂਹ ਚੰਗੀ ਤਰ੍ਹਾਂ 2-3 ਦਿਨ ਦੇ ਵਿੱਚ ਜਾਂ 5 ਦਿਨ 'ਚ, ਹਫ਼ਤੇ 'ਚ ਪੂਰੀ ਤਰ੍ਹਾਂ ਚੱਲਣ ਲੱਗ ਜਾਂਦੀ ਹੈ, ਉਹ ਠੀਕ ਹੋ ਜਾਂਦਾ ਪੇਸ਼ੈਂਟ। ਤੇ ਜਿਵੇਂ ਤੁਸੀਂ ਇਹਨਾਂ ਚੀਜ਼ਾਂ 'ਚ ਜਿੰਨਾ ਟਾਈਮ ਖਰਾਬ ਕਰਤਾ, ਇੱਕ ਦਿਨ ਬਾਅਦ ਆਏ, 2 ਦਿਨ ਬਾਅਦ ਆਏ, ਫਿਰ ਤਾਂ ਤੁਸੀਂ ਆਏ ਤਾਂ ਵੀ ਠੀਕ ਹੈ, ਨਹੀਂ ਆਏ ਤਾਂ ਵੀ ਠੀਕ ਹੈ, ਫਿਰ ਉਹ ਬਹੁਤ ਜ਼ਿਆਦਾ ਹੈ ਨਾ।
ਬਿਲਕੁਲ ਸਰ।
ਹਾਂ, ਬਹੁਤ ਜ਼ਿਆਦਾ ਫਿਰ ਬਹੁਤਾ ਕਰਨ ਵਾਲਾ ਨਹੀਂ ਰਹਿੰਦਾ, ਜਾਂ ਪੇਸ਼ੈਂਟ ਸਿੱਕ ਹੋ ਕੇ ਆਊਗਾ ਫਿਰ ਬਹੁਤਾ ਕਰਨ ਵਾਲਾ ਨਹੀਂ ਰਹਿੰਦਾ। ਕਿਉਂਕਿ ਮੈਂ ਰੂਟੀਨ 'ਚ ਦੇਖਦਾ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ, ਬੜੇ ਕਾਰਨ ਹੈ ਅਧਰੰਗ ਹੋਣ ਦੇ। ਕਈ ਵਾਰੀ ਜੇ ਦਿਮਾਗ ਦੇ ਵਿੱਚ ਕੋਈ ਰਸੌਲੀ ਹੈ ਤਾਂ ਵੀ ਮਤਲਬ ਕਿ ਅਧਰੰਗ ਹੋ ਜਾਂਦਾ ਹੈ, ਜੇ ਕੋਈ ਹੋਰ ਕਈ ਵਾਰੀ ਨਸ ਫਟ ਗਈ ਤਾਂ ਵੀ ਹੋ ਜਾਂਦਾ ਹੈ। ਐਨੂਰਿਜ਼ਮ ਜਿਵੇਂ ਮੈਂ ਨਾ ਨਿਕਲਦਾ ਪੇਸ਼ੈਂਟ ਨੂੰ,
ਐਨੂਰਿਜ਼ਮ ਬਲੀਡ ਹੋ ਜਾਂਦਾ ਤਾਂ ਉਹਦੇ ਵਿੱਚ ਤਾਂ ਟਾਈਮਲੀ ਸਰਜਰੀ ਕਰਨਾ।
ਹਾਂ, ਸਰਜਰੀ ਜੇ ਉਹ ਟਾਈਮ ਨਾਲ ਮਿਲ ਗਿਆ ਤਾਂ ਉਹ ਟਾਈਮ ਨਾਲ ਸਰਜਰੀ ਹੋ ਜਾਊਗੀ। ਜੇ ਤੁਸੀਂ ਉਹ ਬਲੱਡ ਪਤਲੇ ਦੀ ਹੋਰ ਦਵਾਈ ਖਾ ਲਈ, ਜੇ ਉਹਨੂੰ ਬਚਣਾ ਤਾਂ ਵੀ ਨਹੀਂ ਬਚਣਾ, ਠੀਕ ਹੈ ਨਾ। ਉਹ ਅਲੱਗ-ਅਲੱਗ ਹੁੰਦੇ ਨੇ। ਮੇਰੀ ਰਿਕੁਐਸਟ ਇਹੀ ਹੈ ਵੀ ਜਦੋਂ ਵੀ ਕੋਈ ਕਿਸੇ ਦਾ ਬੀਪੀ, ਸ਼ੂਗਰ ਜਿਵੇਂ ਮੈਮ ਨੇ ਦੱਸਿਆ ਵੀ ਵੱਧਦਾ ਹੈ, ਉਹ 'ਚ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ। ਤੇ ਸਰਦੀਆਂ ਨੂੰ ਜਿਵੇਂ ਮੈਮ ਕਹਿੰਦੇ ਵੀ ਤੁਸੀਂ ਖਾਣੇ ਪੀਣੇ ਨੂੰ ਵੀ ਥੋੜ੍ਹਾ ਜਿਹਾ ਘਟਾ ਕੇ ਰੱਖਣਾ, ਪਾਣੀ ਜੇ ਨਹੀਂ ਵੀ ਪਿਆਸ ਹੈ ਫਿਰ ਵੀ ਪੀਓ, ਤੇ ਤੁਹਾਡਾ ਫਿਰ ਉਹ ਜਿਹੜਾ ਪ੍ਰੋਬਲਮ ਹੈ ਉਹ ਠੀਕ ਰਹੇਗੀ। ਅਦਰਵਾਈਜ਼ ਤਾਂ ਜਿਵੇਂ ਕਿਉਂਕਿ ਸਰਦੀਆਂ ਨੂੰ ਆਪਾਂ ਸੂਪ ਵੀ ਪੀਂਦੇ ਆ ਨਾ, ਤੇ ਨਮਕ ਦੀ ਜ਼ਿਆਦਾ ਮਾਤਰਾ ਹੋ ਜਾਂਦੀ, ਕੋਈ ਪਿੰਨੀਆਂ ਬਣਾ ਕੇ ਖਾਂਦਾ, ਕਿਉਂਕਿ ਦਵਾਈ ਉਲਟਾ ਘੱਟ ਕਰ ਦਿੰਦੇ ਨੇ,
ਦਵਾਈ ਘੱਟ ਹੋ ਜਾਂਦੀ ਹੈ, ਮਿੱਠਾ, ਕੋਲੇਸਟ੍ਰੋਲ ਵਾਲੀਆਂ
ਚੀਜ਼ਾਂ ਉਹ ਜ਼ਿਆਦਾ ਆਪਾਂ ਜ਼ਿਆਦਾ ਖਾਂਦੇ ਹਾਂ, ਜਿਹਦੇ ਨਾਲ ਆਪਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਆਉਂਦੀ। ਬੇਸਿਕਲੀ ਕੋਸ਼ਿਸ਼ ਇਹ ਕਰਨੀ ਚਾਹੀਦੀ ਵੀ ਜਿਵੇਂ 45 ਜਾਂ 50 ਸਾਲ ਤੋਂ ਉੱਪਰ ਹੈ, ਇਹਨਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਇਹ ਆਮ ਪ੍ਰੋਬਲਮ ਜ਼ਿਆਦਾ ਹੁੰਦੀ। ਸੋ ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਕੁਛ ਨਾ ਕੁਛ ਗਾਈਡ ਕਰਦੇ ਰਹਾਂਗੇ। ਨਮਸਕਾਰ।